ਅਸੀਂ ਪਿੰਡ ਨਿਹਾਲ ਸਿੰਘ ਵਾਲਾ, ਮੰਡੀ ਨਿਹਾਲ ਸਿੰਘ ਵਾਲਾ ਤੇ ਮੌਜੂਦ ਆ, ਜਿੱਥੇ ਪਿਛਲੇ ਦਿਨਾਂ ਤੋਂ ਧਰਨਾ ਚੱਲ ਰਿਹਾ ਤੇ ਕਾਂਗਰਸ ਪਾਰਟੀ ਦੇ ਆਗੂ ਸਾਡੇ ਨਾਲ ਜੁੜੇ ਆ ਸਰਦਾਰ ਪਰਮਿੰਦਰ ਸਿੰਘ ਜੀ ਡਿੰਪਲ। ਡਿੰਪਲ ਸਾਹਿਬ ਜੀ, ਕਿਵੇਂ ਲੱਗਦਾ ਤੁਹਾਨੂੰ ਕਿ ਜਿਵੇਂ ਆਮ ਪਾਰਟੀ ਨੇ ਨੀਂਹ ਪੱਥਰ ਰੱਖਿਆ, ਧਰਮਸ਼ਾਲਾ ਢਾਈ ਆ, ਸ਼ਮੂਲੀਅਤ ਕਰ ਰਹੇ ਆ, ਕੱਲ੍ਹ ਕਰ ਰਹੇ ਆ,
ਜਿੰਨੇ ਵੀ ਭਾਵੇਂ ਕੋਈ ਵਾਰਡ ਦੇ ਆ, ਬੀਬੀਆਂ ਭੈਣਾਂ, ਨੌਜਵਾਨ ਸਾਥੀ, ਪਿੰਡਾਂ ਦੇ
ਸਭ ਤੋਂ ਪਹਿਲਾਂ ਤਾਂ ਤੁਹਾਡੀ ਪ੍ਰੈਸ ਦਾ ਧੰਨਵਾਦ।
ਵਰਕਰ ਸਾਹਿਬਾਨ
2 ਦਿਨ ਹੋ ਗਿਆ ਧਰਨਾ ਲੱਗੇ ਨੂੰ, ਤੁਸੀਂ ਬੜੀ ਬਖੂਬੀ ਇਸ ਧਰਨੇ ਦੇ ਵਿੱਚ ਆਪਦਾ ਅਹਿਮ ਰੋਲ ਅਦਾ ਕੀਤਾ।
ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬੈਠੇ
ਜੋ ਇਹ ਪੰਜਾਬ ਦਾ ਜੋ ਸਿਸਟਮ ਇਹਨਾਂ ਨੇ ਬਣਾਤਾ, ਕਿਤੇ ਸੁਣਿਆ ਵੀ ਇਮਾਰਤਾਂ ਤੋਂ ਬਗੈਰ ਵੀ ਉਦਘਾਟਨ ਹੁੰਦੇ ਹੋਣ?
ਕਾਂਗਰਸੀ
ਇਹਨਾਂ ਨੇ ਪੱਥਰ ਪਹਿਲਾਂ ਹੀ ਲਾਤਾ।
ਉਹਨਾਂ ਦੇ ਮੁਤਾਬਕ
ਦੇਖੋ, ਇਹ ਕਿਤੇ ਨਾ ਕਿਤੇ ਇਹਨਾਂ ਨੂੰ ਡਰ ਸੀ।
ਮੀਡੀਆ ਦੇ ਮਾਧਿਅਮ ਰਾਹੀਂ ਨੂੰ ਬੇਨਤੀ ਕਰਨੀ ਚਾਹੁੰਦਾ
ਇਹਨਾਂ ਨੇ ਲੋਕਾਂ ਲੋਕਾਂ ਨੂੰ ਨੱਪਣ ਵਾਸਤੇ ਆ ਕੇ ਇੱਥੇ ਪਹਿਲਾਂ ਹੀ ਉਦਘਾਟਨ ਕਰਤਾ। ਸੋ ਮੈਂ ਐਮਐਲਏ ਸਾਹਿਬ ਨੂੰ, ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਦਾ ਵੀ ਇੰਨਾ ਧੱਕਾ ਨਾ ਕਰੋ। ਤੁਸੀਂ 92 ਐਮਐਲਏ ਤੋਂ ਬਣ ਕੇ ਗਏ ਆ ਪੰਜਾਬ ਤੋਂ। ਲੋਕਾਂ ਨੇ ਇੰਨਾ ਪਿਆਰ ਤੇ ਸਤਿਕਾਰ ਦਿੱਤਾ। ਇਹਨਾਂ ਲੋਕਾਂ ਨੇ ਹੀ ਤੁਹਾਨੂੰ ਐਮਐਲਏ ਬਣਾਇਆ, ਇਹਨਾਂ ਲੋਕਾਂ ਨੇ ਮੁੱਖ ਮੰਤਰੀ ਬਣਾਇਆ, ਇਹਨਾਂ ਨੇ ਮੰਤਰੀ ਬਣਾਇਆ। ਸੋ ਮੇਰੀ ਬੇਨਤੀ ਹੈ, ਨਿਹਾਲ ਸਿੰਘ ਵਾਲੇ ਦੇ ਵਿੱਚ ਜੋ ਤੁਸੀਂ ਧੱਕਾ ਕਰਨਾ ਚਾਹੁੰਦੇ ਹੋ, ਨਹੀਂ ਬਰਦਾਸ਼ਤ ਕੀਤਾ ਜਾਊਗਾ।
ਇਹਨਾਂ ਦੇ ਨਾਲ
ਸਾਰੀ ਕਾਂਗਰਸ, ਜੌਲੀ ਸਾਹਿਬ ਇੱਥੇ ਸਾਡੇ ਸਾਬਕਾ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਹੇਠ ਇਹ ਧਰਨਾ ਲੱਗਿਆ। ਸੋ ਅਸੀਂ ਸਾਰੀ ਕਾਂਗਰਸ ਉਹਨਾਂ ਦੇ ਨਾਲ ਖੜੇ ਆ। ਜਿੱਥੋਂ ਤੱਕ ਵੀ ਇਹ ਸੰਘਰਸ਼ ਗਿਆ, ਉਹ ਸੰਘਰਸ਼ ਦੇ ਵਿੱਚ ਅਸੀਂ ਪੰਜਾਬੀਆਂ ਦੇ ਕਹਿਣ ਵਾਂਗੂ ਨੰਗੇ ਪੈਰੀਂ ਡਾਂਗ ਲੈ ਕੇ ਅਸੀਂ ਖੜੇ ਹਾਂ।
ਸਹਿਯੋਗ ਦੇਣਾ ਲਗਾਤਾਰ।
ਜਿਵੇਂ ਐਮਐਲਏ ਸਾਹਿਬ ਖੁਦ ਮੌਜੂਦ ਆ ਤੇ ਉਹਨਾਂ ਨੇ ਧਰਨਾਕਾਰੀਆਂ ਨੂੰ ਵੀ ਦੇਖਿਆ, ਉਹਨਾਂ ਨੇ ਕੋਈ
ਸਰਕਾਰ ਨੂੰ ਦਿੱਤਾ, ਇੱਥੋਂ ਦੇ ਲੋਕਲ ਪ੍ਰਸ਼ਾਸਨ ਨੂੰ ਦਿੱਤਾ। ਅਸੀਂ ਡੀਸੀ ਸਾਹਿਬ ਨੂੰ
ਦੇਖੋ, ਕਿਤੇ ਨਾ ਕਿਤੇ ਮੈਨੂੰ ਸਮਝ ਨਹੀਂ ਆਉਂਦੀ, ਵੈਸੇ ਤਾਂ ਪੜ੍ਹੇ ਲਿਖੇ ਐਮਐਲਏ ਨੇ, ਦੂਜੀ ਵਾਰ ਦੇ ਵਿਧਾਇਕ ਆ, ਵੀ ਉਹ ਵੀ ਐਂ ਕਰਕੇ। ਨਹੀਂ ਤਾਂ ਸਿਆਣਾ ਐਮਐਲਏ ਤਾਂ ਅਗਲਾ ਕਹਿੰਦਾ ਹੁੰਦਾ, ਭਾਈ ਪਹਿਲਾਂ ਉਸ ਕੰਮ ਨੂੰ ਨਿਬੇੜੋ, ਮੈਂ ਫੇਰ ਉਦਘਾਟਨ ਕਰਨਾ। ਸੋ ਕਿਤੇ ਨਾ ਕਿਤੇ ਸਾਰੀ ਰਲੀ ਮਿਲੀ ਸਾਜ਼ਿਸ਼ ਸੀ।
ਗੱਲ ਵੀ ਹੋ ਗਈ।
ਸੋ ਇਹਨਾਂ ਨੇ, ਪ੍ਰਧਾਨ ਜੀ ਨੇ, ਐਮਐਲਏ ਸਾਹਿਬ ਨੇ ਇੱਕ ਧੱਕੇ ਨਾਲ ਉਦਘਾਟਨ ਕੀਤਾ। ਮੈਂ ਇੰਨੀ ਕੁ ਬੇਨਤੀ ਕਰਦਾ ਨਿਹਾਲ ਸਿੰਘ ਵਾਲਿਆਂ ਦਾ ਝਾੜੂ ਬਰਦਾਰ ਹੋਣ ਦੇ ਨਾਤੇ, ਅਸੀਂ ਇਹ ਉਹਨਾਂ ਦਾ ਜਿਹੜੀ ਧੱਕੇਸ਼ਾਹੀ ਹੈ ਬਰਦਾਸ਼ਤ ਨਹੀਂ ਕੀਤੀ ਜਾਊਗੀ, ਬਿਲਕੁਲ ਸਿਰੇ ਨਹੀਂ
ਸਿੰਘ ਜੀ ਲੋਹਗੜ੍ਹ ਸਾਹਿਬ, ਉਹ ਆ ਕੇ ਸੰਗਤਾਂ ਦੇ।